ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, Navneet kaur Rai। ਤੇ ਜੀ ਆਪਣੇ ਨਵੀ ਚੱਲੀ ਆ ਜੀ ਅੱਜ ਸਕੂਲ, ਪੂਰੇ ਇੱਕ ਮਹੀਨੇ ਬਾਅਦ ਛੁੱਟੀਆਂ ਕੱਟ ਕੇ। ਹਜੇ ਵੀ ਕਹਿੰਦੇ ਸੀ ਇਹ ਵੀ ਛੁੱਟੀਆਂ ਸਾਡੀਆਂ ਵੱਧ ਜਾਣ। ਕਿਵੇਂ ਲੱਗਦਾ ਨਵੀ ਅੱਜ?
ਵਧੀਆ।
ਮੈਂ ਤਾਂ ਕਿਹਾ ਕਿ ਵੀ ਇਹ ਕਰੂਗੀ ਇਹ ਤੰਗ ਤੁੰਗ, ਮਹੀਨੇ ਬਾਅਦ ਚੱਲੀ ਆ ਸਕੂਲ, ਪਰ ਨਹੀਂ, ਅੱਜ ਇਹ ਤਾਂ ਫਟਾਫਟ ਉੱਠ ਖੜੀ, ਮਿੰਟੋ ਮਿੰਟੀ ਨਹਾ ਲਈ, ਨਹਾ ਕੇ ਰੈਡੀ ਹੋ ਗਈ ਆਪਦਾ। ਚੱਲ ਖਾ ਪੁੱਤ ਰੋਟੀ, ਟਾਈਮ ਹੋ ਚੱਲਿਆ।
ਚਾਟਾਂ ਤੋਂ ਖਹਿੜਾ ਛੁੱਟਿਆ ਤਾਂ ਖੁਸ਼ ਹਾਂ।
ਹੈਂ?
ਚਾਟਾਂ ਤੋਂ ਖਹਿੜਾ ਛੁੱਟਿਆ ਤਾਂ ਖੁਸ਼ ਹਾਂ।
ਹਾਂ, ਜੇ ਮੰਮਾ ਨਾ ਕਰਾਉਂਦੀ ਕੰਮ ਨਾਲ ਫੇਰ। ਬਾਹਰ ਅੱਜ ਧੁੱਪਾਂ ਬਹੁਤ ਭੈੜੀਆਂ, ਮੀਂਹ ਵਾਲੀ ਧੁੱਪਾਂ ਵਾ ਵੀ। ਤੇ ਇੱਧਰ ਆਪਾਂ ਇਹਦਾ ਬੈਗ ਤਿਆਰ ਕਰਤਾ, ਸਾਰਾ ਕੁਛ ਪਾਤਾ, ਵਾਟਰ ਬੋਟਲ ਵਗੈਰਾ। ਤੇ ਇੱਧਰ ਆਪਣਾ ਖਲਾਰਾ ਪਿਆ ਹੋਇਆ, ਇਹਦਾ ਸਮਾਨ ਪਾਇਆ ਸੀਗਾ ਕੱਢ ਕੇ ਵਿੱਚੋਂ। ਤੇ ਆਹ ਆਪਾਂ ਇਹਦੇ ਚਾਟ ਵਗੈਰਾ ਨੇ ਜਿਹੜੇ ਉਹ ਪਾਤੇ ਇਹਦੇ ਵਿੱਚ ਸਾਰੇ ਜੋ ਵੀ ਸੀਗਾ। ਤੇ ਆਪਾਂ ਇਹਨੂੰ ਹੁਣ ਤੋਰ ਕੇ ਘਰ ਦਾ ਬਾਕੀ ਕੰਮ ਵੀ ਕਰੀਏ। ਧੁੱਪਾਂ ਬਹੁਤ ਜ਼ਿਆਦਾ ਵਾ ਅੱਜ, ਤਿੱਖੀ ਆ ਧੁੱਪਾਂ ਮੀਂਹ ਵਾਲੀ। ਸਵੇਰੇ ਸਵੇਰੇ ਤਾਂ ਖਲਾਰਾ ਪਿਆ ਪਿਆ ਹਜੇ ਸਾਰੇ ਅੰਦਰ ਬਾਹਰ ਸਭ ਕਿਤੇ। ਅੱਗੇ ਛੁੱਟੀਆਂ 'ਚ ਪਹਿਲਾਂ ਆਪਾਂ ਕੰਮ ਨਿਬੇੜ ਲੈਂਦੇ ਸੀਗੇ ਸਾਰਾ ਅਤੇ ਬਾਅਦ 'ਚ ਰੋਟੀ ਲਾਉਂਦੇ ਹੁੰਦੇ ਸੀ। ਹੁਣ ਸਕੂਲ ਜਾਣ ਲੱਗੀ ਨਵੀ ਆਪਣੀ ਅੱਜ ਤੋਂ, ਅਤੇ ਉਹਦੇ ਕਰਕੇ ਜਿਹੜਾ ਆਪਾਂ ਹੁਣ ਪਹਿਲਾਂ ਰੋਟੀ ਪਾਣੀ ਦਾ ਕਰਿਆ ਕਰਾਂਗੇ, ਫਿਰ ਬਾਕੀ ਕੰਮ ਕਰਿਆ ਕਰਾਂਗੇ। ਖਾ ਲਈ ਪੁੱਤ ਰੋਟੀ? ਚੱਲ।
ਪਾਣੀ ਦੀ ਪਿਆ ਪਲਾਂਟ ਕੋਲ।
ਆਪਦਾ ਤਿਆਰ ਹੋ ਕੇ ਬਹਿ ਜਾ ਆਪਦਾ ਆਰਾਮ ਨਾਲ। ਕਿੱਥੇ ਆਪਣਾ ਤੇ ਕੋਲ ਪਾਣੀ?
ਉਹਦੇ ਪਿਆ।
ਚੱਲ ਲਿਆ ਹੁਣ ਮੈਂ ਵੀ ਘੁੱਟ ਚਾਹ ਦਾ ਪੀ ਕੇ।
ਇੱਧਰਲੇ ਪਾਸੇ ਖਾਈ ਕਰੀ ਇੱਧਰ।
ਲੈ।
ਨਹੀਂ, ਉਧਰਲੀ ਸਾਈਡ।
ਪਹਿਲਾਂ ਸਾਈਡ ਸੋਚ ਲੈ ਵੀ ਕਿਹੜੀ ਆ।
ਬਾਹਰ ਇੱਥੇ।
ਲੈ ਚਲੋ ਜੀ, ਕਿਵੇਂ ਲੱਗਦਾ ਅੱਜ ਸਕੂਲ ਜਾਣ ਲੱਗੇ ਮਹੀਨੇ ਬਾਅਦ?
Good luck ਸਾਨੂੰ।
ਆਹ ਕਹਿੰਦੀ ਮੈਨੂੰ ਤਾਂ ਖੁਸ਼ੀ ਆ, ਕਹਿੰਦੀ ਮੈਂ ਆਪਣੀਆਂ ਸਹੇਲੀਆਂ ਨੂੰ ਮਿਲੂੰਗੀ।
ਉਹ ਤਾਂ ਕਹਿੰਦਾ ਜੇ ਮੀਂਹ ਨਾ ਪੈਂਦਾ ਸ਼ਾਇਦ ਛੁੱਟੀ ਹੋ ਵੱਜ।
ਜੀ ਨਹੀਂ ਕਰਦਾ ਜਾਣ ਨੂੰ। ਹਾਏ ਹਾਏ।
ਕਰ ਦੇਂਗੇ ਇਹ ਬੋਲ।
ਫੇਰ ਉਹੀ ਕੰਮ ਸ਼ੁਰੂ ਹੈ ਕੱਲ ਫਿਰ ਮਹੀਨੇ ਬਾਅਦ।
ਵਧੀਆ ਚਾਟਾ ਤੇ ਤਾਂ ਖੜਾ ਛੁੱਟਿਆ ਭਰਾਵੋ।
ਆਹੋ, ਇਹ ਗਈ ਗੈਸ ਤੇ।
ਸਾਲ ਦੀਆਂ ਛੁੱਟੀਆਂ ਹੋਣਗੀਆਂ, ਸਾਲ ਦੀਆਂ।
ਸਾਲ ਦੀਆਂ।
2 ਸਾਲਾਂ ਦੀ।
ਪਤਾ ਅਸੀਂ ਵੀ ਪਹਿਲਾਂ ਹੀ ਕਹਿੰਦੇ ਹੁੰਦੇ ਸੀ ਸਾਨੂੰ ਛੁੱਟੀਆਂ ਹੋਣ ਵੀ ਅਸੀਂ ਸਕੂਲ ਨਹੀਂ ਜਾਣਾ, ਹੁਣ ਅਸੀਂ ਕਹਿੰਦੇ ਅਸੀਂ ਸਕੂਲ ਜਾਈਏ, ਉਹੀ ਟਾਈਮ ਵਧੀਆ ਸੀਗਾ। ਚਲੋ ਚੱਕੋ।
ਸਾਡਾ ਕੰਮ ਸਾਂਭ ਲਓ, ਅਸੀਂ ਸਕੂਲ ਆਇਆ ਕਰਾਂਗੇ।
ਆ
ਮੇਰਾ ਬੈਗ ਚੱਕ ਖੜ ਜਾ।
ਆ ਖੰਡਾਤੀ।
ਟੋਪੀ ਨਹੀਂ।
ਆ ਦਹਾਈ ਟੋਪੀ ਇਹਦੀ।
ਪਹਿਲਾਂ ਬੈਗ ਰੱਖਿਆ।
ਕੈਪ।
ਕੀ ਆ ਇਹ?
ਇਹ ਸੈਂਟਾ ਕਲੌਸ ਦੀ ਟੋਪੀ ਆ, ਸੈਂਟਾ ਕਲੌਸ।
ਮਾਊਂਟੇਨ ਜਿਹਾ ਬਣਾਇਆ ਹੋਇਆ ਉੱਤੇ ਲਿਖਿਆ ਹੋਇਆ ਸੀਗਾ ਮੈਡਮ ਨੇ।
ਮਾਊਂਟੇਨ ਦਾ ਸ਼ੋਅ ਕਰਦਾ ਸੀਗਾ ਹਨਾ, ਮੈਂ ਕਿਹਾ ਸੀਗਾ ਐ ਐ ਕਰਨਾ, ਮੰਮੀ ਆ ਸਿੱਧਾ ਹੀ ਲਵੇੜਤਾ।
ਵਿਊ ਤੇ
ਚੱਲ ਕੋਈ ਨਾ, ਬਣਾ ਤਾਂ ਦਿੱਤੇ।
ਕੁਛ ਨਹੀਂ।
ਚੱਲ ਚੱਕ ਆਪਦਾ ਸਮਾਨ। ਨਾ ਵੀ ਚੱਲ ਤੂੰ ਵੀ ਚੱਕ ਪੁੱਤ ਆਪਦਾ।
ਉਹ ਦਿਖਾਈ ਇੱਧਰ ਨੂੰ ਵੀਰੇ, ਦਿਖਾਈ ਕਿਵੇਂ ਲੱਗਦਾ।
ਪਾਣੀ ਵਾਲੀ ਬੋਤਲ ਬੋਤਲ ਪਾ ਲਈ।
ਚਲੋ ਜੀ, ਅੱਜ 3 ਵਜੇ ਤੱਕ ਸ਼ਾਂਤੀ, 2:20 ਤੱਕ, 2:30 ਵਜੇ ਛੁੱਟੀ ਹੋਣੀ ਆ ਤੇ 2:30, 2:30 ਵਜੇ 20 ਤੇ ਹੋਣੀ ਆ।
ਰਾਮ ਰਾਮ।
ਨਾ ਵੀ ਚੱਕ ਲਿਆ ਲਫਾਫਾ, ਚੱਕ ਲਈ ਪੁੱਤ ਸਮਾਨ ਵਾਲਾ।
ਓਏ ਮੰਮੀ, ਹੱਸ ਹੱਸ ਕਰੇ ਮੈਂ ਹੁਣ ਸੱਟ।
ਹਾਂ, ਸੈੱਟ ਆ। ਚੱਕ ਲੈ ਸਮਾਨ।
ਉਹ ਟਾਈਮ ਪੀਸ ਪਾਤਾ ਸੀ ਪੱਤੇ ਵਾਲੇ ਵੀ ਪਾਤੇ।
ਹਾਂ, ਪੱਤੇ ਮੈਂ ਤਾਂ ਨਹੀਂ ਲਾਏ ਪੁੱਤ, ਉਦੋਂ ਦੇ ਨਹੀਂ ਸੁੱਕ ਜਾਣੇ ਸੀਗੇ। ਹੈਂਕੀ ਤੇਰਾ ਬੈਗ 'ਚ
ਠੀਕ ਆ ਆ।
ਪਾਣੀ ਡਿੱਗ ਗਿਆ ਉੱਤੋਂ।
ਨਹੀਂ, ਉਧਰਲੀ ਸਾਈਡ ਤੇ ਹੋ ਜਾ ਪੁੱਤ, ਆ ਬੈਗ ਬੂਗ ਪਿਆ ਉਧਰਲੀ ਸਾਈਡ ਤੇ।
ਆ ਰਵੜਾ ਬੈਗ ਨਹੀਂ ਲੰਘਦਾ।
ਹਾਂ,
ਉਧਰ ਚ ਬੈਗ ਨਹੀਂ ਆਉਂਦਾ, ਉਧਰ ਚ ਨਹੀਂ।
ਹੈਂਕੀ ਲੈ ਕੇ ਦੇਵਾਂ ਹੁਣ?
ਹਾਂ।
ਉਹ ਸ਼ੀਸ਼ਾ ਪਿਆ ਵਾ,
ਆਹੋ, ਉਰੇ ਇਹਨੂੰ ਕਰ ਦੇ, ਉਹਨੂੰ ਕਹਿ ਉਰੇ ਇਹਨੂੰ।
ਇਹਨੂੰ ਉਰੇ ਨੂੰ ਕਰ ਸ਼ੀਸ਼ੇ ਨੂੰ।
ਆ ਸ਼ੀਸ਼ਾ ਵੀ ਕੱਢ ਲਈ ਜੁੱਤੀ ਵਿੱਚ ਟੁੱਟ ਗਿਆ ਇਹ।
ਕੱਢਦਾ ਵਿੱਚੋਂ।
ਹਾਂ ਹਾਂ, ਟੁੱਟ ਗਿਆ ਇਹ ਉੱਥੇ ਨਾਲ ਲੱਗੇ।
ਤੇਰੇ ਪਹਿਲੇ ਹੀ ਪੁੱਛਦਾ।
ਆ ਚਾਟ ਚੱਕ ਲਈ, ਆਪਦੇ ਹੱਥ 'ਚ ਰੱਖ ਲੈ ਲਫਾਫਾ, ਕਿਤੇ ਗੱਡੀ 'ਚ ਛੱਡ ਜਾਵੇਂ।
ਨਾ ਬਹਿ ਕੇ ਵਿੱਚ ਦੋ ਜਾਣੇ, ਗੇਟ ਕਿਹਨੇ ਖੋਲਣਾ ਸੀਗਾ?
ਮੰਮੀ ਖੋਲ।
ਆ ਮੰਮੀ ਦਾ ਖੋਲੂਗੀ, ਇਹਨੂੰ ਹੱਥ 'ਚ ਰੱਖ ਆਪਦੇ ਚਾਟਾਂ ਨੂੰ। ਉਹਦਾ ਮੂੰਹ ਦੇਖੀ ਉੱਡੇ ਕਾਲਵੀਰ ਦਾ। ਬਾਏ ਬਾਏ ਬਾਏ, ਜਾਓ।
ਲਓ ਜੀ, ਹੁਣ ਆਪਾਂ ਚਾਹ ਪਾਣੀ ਪੀ ਕੇ ਫਿਰ ਲੱਗਦਾ ਬਾਕੀ ਕੰਮ। ਬੱਚੇ ਗਏ ਸਕੂਲ। ਬੱਦਲ ਹਲੇ ਵੀ ਹੈਗੇ ਨੇ। ਹਾਂਜੀ ਜੀ, ਆਪਾਂ ਅੱਜ ਬਣਾਵਾਂਗੇ ਆਲੂ ਮਟਰ ਤੇ ਵਿੱਚ ਆਪਾਂ ਥੋੜ੍ਹਾ ਜਿਹਾ ਪਨੀਰ ਪਾਵਾਂਗੇ, ਪਾੜ ਕੇ ਰੱਖਿਆ, ਪਾੜ ਕੇ, ਤੇ ਘਰ ਦਾ ਦੁੱਧ ਦਾ। ਤੇ ਇੱਧਰ ਲੱਗੇ ਸੀਗੇ ਆਪਾਂ ਸਬਜ਼ੀ ਦੀ ਤਿਆਰੀ ਕਰਨ ਤੇ ਨਵੀਂ ਸਕੂਲ ਤੋਂ ਆ ਕੇ ਟਿਊਸ਼ਨ ਚਲੇ ਗਏ ਸੀ। ਤੇ ਸ਼ਾਮ ਦੇ ਟਾਈਮ ਹੈਗਾ ਜੀ, ਹੁਣ 5 ਵੱਜ ਚੁੱਕੇ ਨੇ। ਸਵੇਰੇ ਨਵੀਂ ਨੂੰ ਤੋਰ ਕੇ ਘਰ ਦਾ ਕੰਮ ਕੁੰਮ ਕੀਤਾ, ਸਾਰਾ ਨਿਬੇੜਿਆ। 11 ਵੱਜ ਗਏ ਸੀਗੇ ਆਪਾਂ ਕੰਮ ਕਰਦਿਆਂ ਨੂੰ, ਤਾਂ ਕਰਕੇ ਥੱਕ ਬਹੁਤ ਗਏ ਸੀਗੇ। ਉਹਦੇ ਕਰਕੇ ਆਪਾਂ ਜਿਹੜਾ ਕੋਈ ਵੀਡੀਓ ਸ਼ੂਟ ਨਹੀਂ ਕੀਤਾ। ਉਸ ਤੋਂ ਬਾਅਦ ਵਿੱਚ ਬਸ ਹੁਣ ਲੱਗੇ ਆ। ਉਸ ਤੋਂ ਬਾਅਦ ਟਾਈਮ ਹੀ ਨਹੀਂ ਲੱਗਿਆ ਹੈਗਾ, ਕੰਮ ਕੁੰਮ ਨਿਬੇੜ ਕੇ ਪੈ ਗਏ। ਤੇ ਉਸ ਤੋਂ ਬਾਅਦ ਨਵੀਂ ਆ ਗਈ। ਤੁਹਾਨੂੰ ਪਤਾ ਜਦੋਂ ਬੱਚੇ ਸਕੂਲੋਂ ਆ ਜਾਣ ਤਾਂ ਚਾਹ ਪਾਣੀ, ਰੋਟੀ ਪਾਣੀ ਦਾ ਟਾਈਮ ਹੋ ਜਾਂਦਾ, ਫਿਰ ਇੰਨੇ 'ਚ ਕੰਮ ਟਾਈਮ ਲੰਘ ਜਾਂਦਾ, ਫਿਰ ਟਿਊਸ਼ਨ ਜਾਣ ਦਾ ਟਾਈਮ ਹੋ ਜਾਂਦਾ ਉਹਨਾਂ ਦਾ। 2:30 ਵਜੇ ਆਉਂਦੇ ਨੇ, 2:45 ਵਜੇ ਘਰੇ, ਤੇ ਫਿਰ ਉਸ ਤੋਂ ਬਾਅਦ 4 ਵਜੇ ਟਿਊਸ਼ਨ ਜਾਣਾ ਹੁੰਦਾ ਉਹਨਾਂ ਨੇ ਜੀ।